ਨਹੀਂ ਮੇਲੇ ਵਾਲਾ ਮਾਹੌਲ ਆ ਜਿਹੜਾ ਉਹ ਬਣਾ ਰੱਖਿਆ, ਤਾਂ ਕਰਕੇ ਬੇਨਤੀਆਂ ਬਾਰ-ਬਾਰ ਨਾ ਕਰੀਆਂ ਜਾਣ। ਵਲੰਟੀਅਰਾਂ ਨੂੰ ਬੇਨਤੀ ਆ, ਉਹਨਾਂ ਨੂੰ ਇੱਥੇ ਭੇਜਿਆ ਜਾਵੇ ਤੇ ਬੈਠੇ ਨੇ, ਉਹਨਾਂ ਨੂੰ ਬੇਨਤੀ ਆ ਵੀ ਅੱਗੇ ਆ ਕੇ ਜਿਹੜੀ ਜਗ੍ਹਾ ਕਵਰ ਸਾਥੀ ਪਰਿਵਾਰ ਉਹਨਾਂ ਨੂੰ ਕਰ ਜਾਓ। ਕਿਸਾਨ ਪੱਖੀ ਨਵੀਂ ਨੀਤੀ ਲਾਗੂ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ। ਲਿਆਓ ਬੇਨਤੀ ਹੈ ਜੀ। ਮੇਰਾ ਵੀਰ ਗਵਾਂਢੀ ਮੁੰਡਾ ਕਹਿੰਦਾ ਰੇਹੜੀ ਤਾਂ ਆਪਾਂ ਨੂੰ ਵੀ ਲੋੜ ਸੀ ਲੈਣ ਦਾ ਚੜ ਕਿਧਰੇ। ਮੈਂ ਚਾਰ ਪੰਜ ਦਿਨ ਲਾ ਕੇ ਘਰੇ ਮੁੜ ਕੇ ਆ ਗਿਆ। ਮੈਨੂੰ ਕਹਿੰਦਾ ਕਿਉਂ ਜੀ ਕੀ ਬਣਿਆ? ਮਾਂ ਵੀ ਕਿਤੇ ਨਹੀਂ ਬਣਿਆ। ਮੈਂ ਲੋੜ ਕਰ ਜਾ ਗਿਆ। ਕਹਿੰਦਾ ਅੱਛੇ ਮਾਂ ਯਾਰ ਕੀ ਮਸ਼ੀਨ ਤਾਂ ਹੈ ਨਹੀਂ ਮੇਰੇ ਲਵੇ ਤਕੜੀ।
ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ।
ਜੋ ਕਿ ਆ ਪਿਛਲੇ ਸਾਲ, ਆ ਪਿਛਲੇ ਦਿਨੀ
ਕਿਹੜੀਆਂ ਮੰਗਾਂ ਨੂੰ ਲੈ ਕੇ ਤੇ ਕਿੰਨਾ ਦਿਨ ਧਰਨਾ ਲਾਣਾ ਹੈ?
ਅੱਜ ਸਾਡਾ ਕੱਲ੍ਹ ਤੋਂ ਧਰਨਾ ਜਿਹੜਾ ਛੇ ਤਰੀਕ ਦੇ ਵਿੱਚੋਂ ਸਾਰੇ ਪੰਜਾਬ ਦੇ ਵਿੱਚ ਡੀਸੀ ਹੈੱਡਕੁਆਟਰਾਂ ਤੇ ਲੱਗਿਆ ਹੋਇਆ, ਜਿਹੜੇ ਕਿ ਪੰਜਾਬ ਸਰਕਾਰ ਨਾਲ ਸਾਡੀਆਂ ਮੰਗਾਂ ਸੰਬੰਧ ਨੇ, ਜਿਹੜਾ ਕਿ ਐਮਐਸਪੀ ਨੂੰ ਲੈ ਕੇ ਵੱਡੀ ਪੱਧਰ ਤੇ ਸਰਕਾਰ ਆਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਅਸੀਂ ਪੰਜਾਬ ਦੇ ਵਿੱਚ ਐਮਐਸਪੀ ਸਾਰੇ ਫਸਲਾਂ ਤੇ ਲਾਗੂ ਕਰਾਂਗੇ।
ਵਾਪਰਿਆ ਸੀ ਪੰਜਾਬ 'ਚ ਹੜ੍ਹਾਂ ਦਾ ਕਹਿਰ। ਅੱਧੇ ਤੋਂ ਵੱਧ ਪੰਜਾਬ ਪਾਣੀ ਵਿੱਚ ਗੋਤੇ ਖਾ ਰਿਹਾ ਸੀ। ਦੇਖੋ, ਇੱਕ ਤਾਂ ਹੁੰਦਾ ਕੋਈ ਕੁਦਰਤੀ ਆਫਤ, ਕੋਈ ਕੁਦਰਤ ਦੀ ਕਰੋਪੀ, ਕੋਈ ਅਚਨਚੇਤ ਕਿਤੇ ਗੜੇਮਾਰੀ ਹੋ ਜਾਂਦੀ ਹੈ, ਕਿਤੇ ਬੇਸ਼ੁਮਾਰ ਅੱਤ ਦੀ ਮਹਾਪਲਣੋਂ ਆਫਤ ਪੈ ਜਾਂਦੀ ਹੈ, ਜਾਂ ਕਿਤੇ ਅਸਮਾਨੀ ਬਿਜਲੀ ਨਾਲ ਕਿਤੇ ਕੋਈ ਅਗਨੀਕਾਂਡ ਵਾਪਰ ਗਿਆ।
ਉਹਨੂੰ ਐਮਐਸਪੀ ਨੂੰ ਲਾਗੂ ਕਰਨ ਦੇ ਬਾਵਜੂਦ ਜਿਹੜਾ ਭੁੱਲ ਗਿਆ, ਉਹਨੂੰ ਜਗਾਉਣ ਵਾਸਤੇ ਜਿਹੜੀਆਂ ਸਾਡੀ ਬਾਈ ਫਸਲਾਂ, ਚਾਹੇ ਉਹ ਦਾਲਾਂ 'ਚ ਨੇ, ਚਾਹੇ ਸੂਰਜਮੁਖੀ ਵਗੈਰਾ, ਕੋਈ ਸਰ੍ਹੋਂ ਤੋੜੀ ਆ, ਛੋਲੇ, ਮੂੰਗਫਲੀ ਲਾ ਲਓ, ਜੇ ਉਹ ਸਾਡੇ ਪੰਜਾਬ ਦੇ ਵਿੱਚ ਉੱਗਦੀਆਂ ਨੇ, ਉਹਨਾਂ ਤੇ ਐਮਐਸਪੀ ਆਉਂਦੀ ਹੈ, ਬਿਨਾਂ ਖਾਦ ਤੋਂ ਉਹ ਤਿਆਰ ਹੁੰਦੀ ਹੈ।
ਇਹ ਹਨ ਸਾਰੀਆਂ ਕੁਦਰਤੀ ਆਫਤਾਂ, ਕੁਦਰਤੀ ਕਰੋਪੀਆਂ। ਇਹ ਸਾਰੇ ਦੁੱਖ ਤਕਲੀਫ, ਇਹ ਸਾਰੇ ਘਾਟੇ ਵਾਧੇ, ਇਹ ਸਾਰੇ ਹਰਜੇ ਮਰਜੇ ਇਹ ਅੰਨਦਾਤਾ ਆਪਣੇ ਪੇਟ ਦੀ ਮਾਰੀ ਬੈਠਾ।
ਜੇ ਉਹਦਾ ਰੇਟ ਸਾਨੂੰ ਪਤਾ ਲੱਗਦਾ ਵੀ ਛੇ ਹਜ਼ਾਰ ਰੁਪਈਆ, ਸਾਨੂੰ ਪਤਾ ਲੱਗਦਾ ਵੀ ਦਸ ਕੁਆਂਟਲ ਕਿੱਲੇ ਦੇ ਵਿੱਚੋਂ ਹੁੰਦੀ ਹੈ, ਸੱਠ ਹਜ਼ਾਰ ਦੀ ਹੋ ਜੂ, ਅਸੀਂ ਐਟੋਮੈਟਿਕ ਹੀ ਝੋਨੇ ਦੇ ਖੇਤ ਵਿੱਚੋਂ ਨਿਕਲਾਂਗੇ।
ਇੱਕ ਹੁੰਦੀ ਹੈ ਭਲੀ ਮਸੀ ਸਾਜ਼ਿਸ਼, ਕੋਈ ਚਾਲ ਦੇ ਤਹਿਤ ਕਿਸੇ ਕਿੱਤੇ ਨੂੰ ਜਾਂ ਕਿਸੇ ਵਰਗ ਨੂੰ, ਕਿਸੇ ਕੌਮ ਨੂੰ ਦੱਬਣਾ, ਕੁਚਲਣਾ, ਉਹਨੂੰ ਮੰਗਤੇ ਜਾਂ ਭਿਖਾਰੀ ਬਣਾਉਣਾ।
ਜਿਹੜਾ ਪਾਣੀ ਹੈ ਸਾਡਾ ਉਹ ਵੀ ਬਚੂਗਾ, ਪਾਣੀ ਨੂੰ ਅਸੀਂ ਬਚਾਵਾਂਗੇ ਵੀ। ਸਾਡੀਆਂ ਔਰ ਜਿਹੜੀਆਂ ਪੰਜਾਬ ਦੇ ਵਿੱਚ ਵੱਡੀ ਪੱਧਰ ਤੇ ਸਾਡੇ ਕਿਸਾਨ ਮਜ਼ਦੂਰਾਂ ਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ, ਜੇ ਉਹ ਬਿਨਾਂ ਰੇਹ ਤੋਂ ਬਿਨਾਂ ਦਵਾਈਆਂ ਤੋਂ ਸਾਨੂੰ ਫਸਲ ਮਿਲੂਗੀ, ਸਾਡੀ ਸਿਹਤ ਕਿੰਨੀ ਵਧੀਆ ਹੋਊ, ਉਹਦੇ ਨਾਲ ਬਿਮਾਰੀਆਂ ਤੋਂ ਬਚਾਂਗੇ।
ਦੇਖੋ, ਡੈਮਾਂ ਦੇ ਵਿੱਚ ਪਾਣੀ ਇਕੱਠਾ ਹੁੰਦਾ, ਇਕੱਠਾ ਹੁੰਦਾ ਆਇਆ, ਲੈਵਲ ਲੱਗੇ ਹੋਏ ਨੇ, ਪੈਮਾਨੇ ਲੱਗੇ ਹੋਏ ਨੇ, ਗੇਜ ਲੱਗੇ ਹੋਏ ਨੇ ਵੀ ਇੱਥੇ ਪਾਣੀ ਆ ਗਿਆ ਇੰਨਾ ਖਤਰਾ, ਇੱਥੇ ਪਾਣੀ ਆ ਗਿਆ ਇੱਥੇ ਖਤਰੇ ਦਾ ਘੁੱਗੂ।
ਅਰਬਾਂ ਰੁਪਈਆਂ ਦੀਆਂ ਸਾਡੀਆਂ ਦਵਾਈਆਂ ਜਿਹੜੀਆਂ ਸਾਡੇ ਕਿਸਾਨ ਖਰੀਦ ਰਹੇ ਨੇ, ਉਹ ਸਾਡੀਆਂ ਵੱਡੀ ਪੱਧਰ ਤੇ ਬਚਣਗੀਆਂ।
ਚੁਫੇਰੇ ਪੰਜਾਬ ਦੇ ਵਿੱਚ ਹੀ ਦਰਿਆ ਵਗ ਰਹੇ ਨੇ,
ਇਹ ਅਸੀਂ ਅੱਜ ਸਰਕਾਰ ਨੂੰ ਯਾਦ ਕਰਾਉਣ ਵਾਸਤੇ ਪੰਜ ਦਿਨ ਦਾ ਧਰਨਾ ਜਿਹੜਾ ਲਾਇਆ ਹੈ, ਜਿਹੜਾ ਕਰਜ਼ੇ ਨੂੰ ਲੈ ਕੇ ਹੈ।
ਨਦੀਆਂ ਨਾਲੇ ਵਗ ਰਹੇ ਨੇ, ਛੱਡ ਸਕਦੇ ਨੇ ਥੋੜਾ ਥੋੜਾ ਕਰਕੇ।
ਪਹਿਲਾਂ ਕਰਜ਼ੇ ਦੀਆਂ ਗੱਲਾਂ ਚੱਲ ਰਹੀਆਂ ਨੇ, ਕਰਜ਼ਾ ਮੁਕਤ ਕਰਾਉਣ ਵਾਸਤੇ।
ਕੋਈ ਇਹ ਸੁੱਕਿਆ ਹੋਇਆ ਨਹੀਂ ਵੀ ਚਾਹੇ ਜਦ ਤੱਕ ਆਇਆ ਉਨੀ ਰਸਤਾ ਵੱਢਣਾ।
ਕਰਜ਼ਾ ਇਹ ਨਹੀਂ ਹੈ ਅਸੀਂ ਕੋਈ ਮੰਗਤੇ ਆ ਜਾਂ ਮੰਗ ਰਹੇ ਹਾਂ।
ਚਲੋ ਇਸ ਮੁੱਦੇ ਨੂੰ ਲੈ ਕੇ ਕਵਿਤਾ ਤਿਆਰ ਕਰੀ ਸੀ।
ਵੱਡੀ ਪੱਧਰ ਤੇ ਜਿਹੜਾ ਵੱਡੀਆਂ ਫੈਕਟਰੀਆਂ ਨੂੰ ਵੱਡੇ ਮੰਤਰੀਆਂ ਨੂੰ ਜਿਹੜੇ ਕਰਜ਼ੇ ਕਾਫੀ ਵੱਡੇ ਮ- ਪੱਧਰ ਤੇ ਮਾਫ ਕੀਤੇ ਜਾਂਦੇ ਨੇ, ਕਿਉਂ ਉਹਦੇ ਵਿੱਚ ਕਿਸਾਨ ਮਜ਼ਦੂਰ ਦਾ ਹਿੱਸਾ ਨਹੀਂ ਬਣਦਾ?
ਕਵਿਤਾ ਹੈ ਹੜ੍ਹਾਂ ਦਾ ਕਹਿਰ।
ਉਹ ਯਾਦ ਕਰਾਉਣ ਵਾਸਤੇ ਵੀ ਸਾਡਾ ਹਿੱਸਾ ਬਣਦਾ ਹੈ, ਸਾਡੇ ਕਰਜ਼ੇ ਵੀ ਮਾਫ ਕਰੋ, ਤਾਂ ਕਿ ਇਕੱਲੇ ਵੱਡੇ ਧਨਾਢ ਘਰਾਂ ਦਾ ਨਾ, ਇਕੱਲਿਆਂ ਦਾ ਮਾਫ ਕੀਤਾ ਜਾਵੇ। ਇਹ ਸਾਡੀਆਂ ਅੱਠ ਮੰਗਾਂ ਨੇ। ਨਹਿਰੀ ਪਾਣੀ ਹੋ ਗਈ, ਸਾਡੇ ਬਜ਼ੁਰਗਾਂ ਦੀਆਂ ਪਿਲਸਣਾਂ ਹੋ ਗਈਆਂ। ਕਿਉਂ ਜਦ ਮੁਲਾਜ਼ਮ ਇੱਕ ਪੱਚੀ ਸਾਲ ਦਾ ਹੋ ਕੇ ਲੱਗਦਾ ਹੈ, ਸੱਠ ਸਾਲ ਤੋਂ ਪਹਿਲਾਂ ਜਾ ਕੇ ਰਿਟਾਇਰਮੈਂਟ ਕਰ ਦਿੰਦਾ ਹੈ, ਉਹਨੂੰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਰੁਪਇਆ ਪਿਲਸਣ ਦੇ ਕੇ ਸਰਕਾਰ ਆਪਦੇ ਘਰ ਨੂੰ ਤੋਰਦੀ ਹੈ। ਸਾਡਾ ਕਿਸਾਨ ਮਜ਼ਦੂਰ ਅੱਠ ਸਾਲ ਦਾ ਖੇਤਾਂ ਦੇ ਵਿੱਚ ਜਾ ਕੇ ਵੜਦਾ ਹੈ, ਸੱਤਰ ਸਾਲ ਤੇ ਹੀ ਕਮਾਉਂਦਾ ਹੈ, ਕੀ ਉਹਦੀ ਪਿਲਸਣ ਨਹੀਂ ਬਣਦੀ? ਉਹਨੂੰ ਪਿਲਸਣ ਦੇਣ ਦੇ ਬਾਵਜੂਦ ਸਰਕਾਰ ਇਹ ਸਾਨੂੰ ਖੁਦਕਸ਼ੀਆਂ ਜਾਂ ਕਰਜ਼ਾ ਇਹ ਦਿੰਦਾ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਕਿਸਾਨ ਨੂੰ, ਇਹਦੇ ਵਿੱਚ ਹਰੇਕ ਵਰਗ, ਕਿਸੇ ਜਾਤ ਦਾ, ਕਿਸੇ ਧਰਮ ਦਾ, ਵੀ ਉਹਨੂੰ ਪਿਲਸਣ ਲਾਗੂ ਹੋਣੀ ਚਾਹੀਦੀ ਹੈ।
ਤੇਰਾਂ ਤਰੀਕ ਮੁੜ ਕਿਸਾਨ ਦਿੱਲੀ ਨੂੰ ਚੁੱਕ ਕੂਚ ਕਰੇਗੀ, ਤੁਸੀਂ ਵੀ ਜਾਓਗੇ ਨਾਲ?
ਸਾਡਾ ਹਲੇ ਸੂਬਾ ਕਮੇਟੀ ਦਾ ਕੀ ਹੁਕਮ ਆਉਂਦਾ ਹੈ, ਸਾਡੇ ਕੋਲੇ ਆਇਆ ਨਹੀਂ। ਜੇ ਸਾਡੇ ਸੂਬਾ ਕਮੇਟੀ ਦਾ ਹੁਕਮ ਆ ਗਿਆ, ਅਸੀਂ ਵਾਕਾ ਤੇ ਜਾਵਾਂਗੇ, ਸੌ ਪਰਸੈਂਟ ਜਾਵਾਂਗੇ। ਧੰਨਵਾਦ।